ਨਮਸਕਾਰ, Sach Kahoon Punjabi news bulletin ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਲੋਕ ਸਭਾ ਵਿੱਚ ਘੁਸਪੈਠ ਮਾਮਲੇ ਵਿੱਚ ਇੱਕ ਹੋਰ ਆਰੋਪੀ ਮਹੇਸ਼ ਹੋਇਆ ਗ੍ਰਿਫਤਾਰ। ਪੁਲਿਸ ਨੇ ਉਸ ਨੂੰ ਪਟਿਆਲਾ ਹਾਊਸ ਕੋਰਟ ਵਿੱਚ ਕੀਤਾ ਪੇਸ਼। ਸੱਤ ਦਿਨ ਦੇ ਲਈ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਮਾਮਲੇ ਵਿੱਚ ਹੁਣ ਤੱਕ ਛੇ ਲੋਕ ਹੋਏ ਕਾਬੂ। ਦੱਸ ਦਈਏ ਕਿ ਤੇਰਾਂ ਦਸੰਬਰ ਨੂੰ ਚਾਰ ਆਰੋਪੀ ਪਕੜੇ ਗਏ ਸਨ। ਲਲਿਤ ਝਾਅ ਨੇ ਚੌਦਾਂ ਦਸੰਬਰ ਨੂੰ ਕੀਤਾ ਸੀ ਸਰੈਂਡਰ। ਆਮ ਆਦਮੀ ਪਾਰਟੀ ਨੇ ਸਾਂਸਦ ਰਾਘਵ ਚੱਢਾ ਨੂੰ ਸੰਜੇ ਸਿੰਘ ਦੀ ਜਗ੍ਹਾ ਰਾਜ ਸਭਾ ਵਿੱਚ ਪਾਰਟੀ ਦਾ ਆਗੂ ਕੀਤਾ ਨਿਯੁਕਤ। ਰਾਜ ਸਭਾ ਸਭਾਪਤੀ ਨੂੰ ਲਿਖੇ ਗਏ ਪੱਤਰ ਵਿੱਚ ਆਪ ਪਾਰਟੀ ਨੇ ਕਿਹਾ ਕਿ ਸੰਜੇ ਸਿੰਘ ਦੀ ਅਨੁਪਸਥਿਤੀ ਵਿੱਚ ਰਾਘਵ ਚੱਢਾ ਅੱਜ ਤੋਂ ਉੱਚ ਸਦਨ ਵਿੱਚ ਪਾਰਟੀ ਦੇ ਹੋਣਗੇ ਆਗੂ। ਦੱਸ ਦਈਏ ਕਿ ਦਿੱਲੀ ਸ਼ਰਾਬ ਨੀਤੀ ਮਾਮਲੇ ਵਿੱਚ ਆਪ ਸਾਂਸਦ ਸੰਜੇ ਸਿੰਘ ਫਿਲਹਾਲ ਜੇਲ੍ਹ ਵਿੱਚ ਹਨ ਬੰਦ। ਝਾਰਖੰਡ ਦੇ ਕਾਂਗਰਸ ਸਾਂਸਦ ਨੇ ਕਿਹਾ, ਤਿੰਨ ਸੌ ਪੰਜਾਹ ਕਰੋੜ ਮੇਰੇ ਨਹੀਂ, ਸਾਰੇ ਪੈਸੇ ਪਰਿਵਾਰ ਦੇ, ਇਸ ਨੂੰ ਪਾਰਟੀ ਦੇ ਨਾਲ ਨਾ ਜੋੜਿਆ ਜਾਵੇ। ਦੱਸ ਦਈਏ ਕਿ ਆਇਕਰ ਵਿਭਾਗ ਨੇ ਦਸ ਦਿਨ ਦੀ ਰੇਡ ਵਿੱਚ ਜ਼ਬਤ ਕੀਤੇ ਸਨ ਕਰੋੜਾਂ ਰੁਪਏ। ਹੁਣ ਤੱਕ ਦੀ ਦੱਸੀ ਗਈ ਦੇਸ਼ ਦੀ ਸਭ ਤੋਂ ਵੱਡੀ ਰਿਕਵਰੀ। ਛਾਪੇਮਾਰੀ ਵਿੱਚ ਦਸ ਦਿਨ ਬਾਅਦ ਧੀਰਜ ਸਾਹੂ ਨੇ ਮੀਡੀਆ ਦੇ ਸਾਹਮਣੇ ਆ ਕੇ ਦਿੱਤਾ ਪਹਿਲਾ ਵੱਡਾ ਬਿਆਨ। ਪੰਜਾਬ ਦੇ ਉੱਨੀ ਹਜ਼ਾਰ ਸਕੂਲਾਂ ਵਿੱਚ ਮੈਗਾ ਪੀਟੀਐਮ, ਲੱਖਾਂ ਪੇਰੈਂਟਸ ਟੀਚਰਸ ਨਾਲ ਮਿਲਣ ਪਹੁੰਚੇ, ਬੱਚਿਆਂ ਵਿੱਚ ਸੁਧਾਰ ਦੇ ਲਈ ਦਿੱਤੇ ਸੁਝਾਅ। ਪੰਜਾਬ ਸਿੱਖਿਆ ਵਿਭਾਗ ਤਰਫੋਂ ਸੂਬੇ ਦੇ ਉੱਨੀ ਹਜ਼ਾਰ ਇੱਕ ਸੌ ਨੌਂ ਸਰਕਾਰੀ ਸਕੂਲਾਂ ਵਿੱਚ ਹੋਏ ਸਨ ਪ੍ਰੋਗਰਾਮ। ਸਕੂਲਾਂ ਨੇ ਪੇਰੈਂਟਸ ਦੇ ਲਈ ਖਾਸ ਸੁਵਿਧਾਵਾਂ ਦਾ ਕੀਤਾ ਸੀ ਇੰਤਜ਼ਾਮ। ਕੁਝ ਸਕੂਲਾਂ ਵਿੱਚ ਪੇਰੈਂਟਸ ਅਤੇ ਬੱਚਿਆਂ ਦੇ ਲਈ ਸੈਲਫੀ ਪੁਆਇੰਟ ਵੀ ਕੀਤੇ ਗਏ ਸਨ ਨਿਰਧਾਰਿਤ। ਲੁਧਿਆਣਾ ਵਿੱਚ ਸੱਠ ਲੱਖ ਘਪਲਾ ਕਰਨ ਵਾਲਾ ਬੀਡੀਪੀਓ ਸਸਪੈਂਡ, ਤਿੰਨ ਖਾਤੇ ਖੁਲਵਾ ਕੇ ਉਹਨਾਂ ਵਿੱਚ ਟ੍ਰਾਂਸਫਰ ਕੀਤਾ ਫੰਡ। ਰਿਪੋਰਟ ਦੇ ਬਾਅਦ ਪੰਜਾਬ ਸਰਕਾਰ ਦੇ ਮੰਤਰੀ ਨੇ ਕੀਤੀ ਵੱਡੀ ਕਾਰਵਾਈ। ਦੱਸ ਦਈਏ ਕਿ ਪੰਜਾਬ ਦੇ ਪੇਂਡੂ ਵਿਕਾਸ ਅਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਵਿਕਾਸ ਅਤੇ ਪੰਚਾਇਤ ਅਧਿਕਾਰੀਆਂ ਨੂੰ ਜਾਂਚ ਦੇ ਬਾਅਦ ਕਰ ਦਿੱਤਾ ਹੈ ਸਸਪੈਂਡ। ਮੰਤਰੀ ਨੇ ਕਿਹਾ ਕਿ ਸੂਬੇ ਵਿੱਚ ਭ੍ਰਿਸ਼ਟਾਚਾਰ ਨਹੀਂ ਕੀਤਾ ਜਾਵੇਗਾ ਬਰਦਾਸ਼ਤ। ਹੁਸ਼ਿਆਰਪੁਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਕਾਰ ਚੋਰ ਗਰੋਹ ਕੀਤਾ ਕਾਬੂ, ਤਿੰਨ ਗੱਡੀਆਂ ਅਤੇ ਅੱਠ ਨੰਬਰ ਪਲੇਟਸ ਬਰਾਮਦ। ਪੁਲਿਸ ਦੇ ਮੁਤਾਬਿਕ ਰਜਿੰਦਰ ਕੁਮਾਰ ਉਰਫ ਗੋਰਾ ਨਿਵਾਸੀ ਜੋਗੇਵਾਲਾ ਦੇ ਰੂਪ ਵਿੱਚ ਹੋਈ ਆਰੋਪੀ ਦੀ ਪਹਿਚਾਣ। ਦੱਸ ਦਈਏ ਕਿ ਆਰੋਪੀ ਸੂਬੇ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਕਰ ਚੁੱਕਿਆ ਹੈ ਵਾਹਨ ਚੋਰੀ। ਪੁਲਿਸ ਨੇ ਮਾਮਲਾ ਦਰਜ ਕੀਤੀ, ਅਗਲੇਰੀ ਜਾਂਚ ਸ਼ੁਰੂ। ਹਿਸਾਰ ਦੇ ਆਰਮੀ ਲੈਫਟੀਨੈਂਟ ਦੀ ਐਕਸੀਡੈਂਟ ਵਿੱਚ ਮੌਤ, ਜਲੰਧਰ ਦੇ ਕੋਲੇ ਧੁੰਦ ਦੇ ਵਿੱਚ ਬੇਕਾਬੂ ਹੋ ਕੇ ਪਲਟੀ ਗੱਡੀ। ਪੋਸਟਮਾਰਟਮ ਬਾਅਦ ਡਾਕਟਰਾਂ ਨੇ ਪਰਿਵਾਰਕ ਮੈਂਬਰਾਂ ਨੂੰ ਸੌਂਪਿਆ ਮ੍ਰਿਤਕ ਸ਼ਵ। ਇਸ ਹਾਦਸੇ ਵਿੱਚ ਕੈਪਟਨ ਵੀ ਜ਼ਖਮੀ, ਯੁਵਰਾਜ ਦੇ ਰੂਪ ਵਿੱਚ ਹੋਈ ਜ਼ਖਮੀ ਦੀ ਪਹਿਚਾਣ। ਪੁਲਿਸ ਨੇ ਇਲਾਜ ਦੇ ਲਈ ਹਸਪਤਾਲ ਵਿੱਚ ਕਰਵਾਇਆ ਭਰਤੀ। ਹਰਿਆਣਾ ਸਰਕਾਰ ਖਿਲਾਫ ਆੜ੍ਹਤੀਆਂ ਦਾ ਐਲਾਨ, ਵੀਹ ਤੋਂ ਜ਼ਿਆਦਾ ਸਬਜ਼ੀਆਂ ਹੋਣਗੀਆਂ ਬੰਦ। ਮਾਰਕੀਟ ਫੀਸ ਐਡਵਾਂਸ ਦੇ ਵਿੱਚ ਭਰਨ ਦੇ ਆਦੇਸ਼ ਦਾ ਜਤਾਇਆ ਵਿਰੋਧ। ਆੜ੍ਹਤੀਆਂ ਨੇ ਪੱਤਰਕਾਰ ਵਾਰਤਾ ਕਰਦੇ ਹੋਏ ਕਿਹਾ ਕਿ ਸਰਕਾਰ ਨੇ ਮੰਗਾਂ ਨਹੀਂ ਮੰਨੀਆਂ ਤਾਂ ਸੂਬੇ ਦੀ ਸਾਰੀ ਮੰਡੀਆਂ ਕਰਾਂਗੇ ਬੰਦ, ਆਮ ਜਨ ਤੇ ਪਏਗਾ ਵੱਡਾ ਅਸਰ। ਹਮਾਸ ਤੋਂ ਯੁੱਧ ਝੇਲ ਰਹੇ ਇਜ਼ਰਾਈਲ ਦੀ ਸਹਾਇਤਾ ਦੇ ਲਈ ਹਰਿਆਣਾ ਆਏਗਾ ਅੱਗੇ। ਮਦਦ ਦੇ ਰੂਪ ਵਿੱਚ ਹਰਿਆਣਾ ਤਰਫੋਂ ਦਿੱਤੇ ਜਾਣਗੇ ਦਸ ਹਜ਼ਾਰ ਵਰਕਰ। ਹਰਿਆਣਾ ਕੌਸ਼ਲ ਰੋਜ਼ਗਾਰ ਨਿਗਮ ਨੇ ਇਸ ਦੇ ਲਈ ਕੱਢੀਆਂ ਭਰਤੀਆਂ। ਦੱਸ ਦਈਏ ਕਿ ਇਜ਼ਰਾਈਲ ਅਤੇ ਹਮਾਸ ਦੇ ਵਿੱਚ ਜਾਰੀ ਲੜਾਈ ਦੀ ਵਜ੍ਹਾ ਨਾਲ ਇਜ਼ਰਾਈਲ ਵਿੱਚ ਇਸ ਸਮੇਂ ਕੰਮਗਾਰਾਂ ਦੀ ਹੈ ਭਾਰੀ ਕਮੀ।
ਰਾਜਸਥਾਨ ਦੇ ਮੁੱਖ ਮੰਤਰੀ ਭਜਨ ਲਾਲ ਦੇ ਪਿਤਾ ਦੀ ਤਬੀਅਤ ਵਿਗੜੀ, ਐਸਐਮਐਸ ਹਸਪੀਟਲ ਦੇ ਆਈਸੀਯੂ ਵਿੱਚ ਕਰਵਾਇਆ ਗਿਆ ਉਹਨਾਂ ਨੂੰ ਭਰਤੀ। ਯੂਰੀਨ ਦੀ ਸਮੱਸਿਆ ਦੇ ਨਾਲ ਪੀੜਿਤ ਹੈ ਮਰੀਜ਼, ਸੀਨੀਅਰ ਡਾਕਟਰ ਦੀ ਨਿਗਰਾਨੀ ਵਿੱਚ ਕੀਤਾ ਜਾ ਰਿਹਾ ਇਲਾਜ। ਅਤਿਰਿਕਤ ਅਧਿਕਸ਼ ਡਾਕਟਰ ਪ੍ਰਦੀਪ ਸ਼ਰਮਾ ਦਾ ਕਹਿਣਾ ਹੈ ਕਿ ਮੁੱਖ ਮੰਤਰੀ ਦੇ ਪਿਤਾ ਜੀ ਦੀ ਸਥਿਤੀ ਅਜੇ ਨਾਰਮਲ, ਜਾਂਚ ਦੀ ਰਿਪੋਰਟ ਆਉਣਾ ਅਜੇ ਬਾਕੀ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।